ਦੇਖੋ ਭਗਵਾਨ ਜਗਨਨਾਥ ਜੀ ਦੇ ਮੈਨੂੰ ਜਦੋਂ ਮੈਂ ਮਨਿਸਟਰ ਸੀ ਮੈਂ ਉਸ ਵੇਲੇ ਪੂਰੀ ਵੀ ਜਾ ਕੇ ਦਰਸ਼ਨ ਕਰਕੇ ਆਇਆ ਸੀ 오ਡੀਸਾ ਦੇ ਵਿੱਚ ਔਰ ਮੱਥਾ ਵੀ ਟੇਕਿਆ ਆ ਉੱਥੇ ਉਹਨਾਂ ਦੇ ਸ਼ਬਦ ਕੀਰਤਨਾਂ ਮੈਂ ਸੁਣਿਆ ਉੱਥੋਂ ਦੇ ਪੁਜਾਰੀ ਜਿਹੜੇ ਸੀ ਉਹਨਾਂ ਦੇ ਨਾਲ ਪੂਜਾ ਵੀ ਕੀਤੀ ਤੇ ਮਨ ਨੂੰ ਬੜਾ ਸਕੂਨ ਮਿਲਿਆ ਸੀ ਅੱਜ ਫੇਰ ਇੱਥੇ ਆਉਣ ਦਾ ਮੌਕਾ ਮਿਲਿਆ ਔਰ ਮੇਰਾ ਰਾਜਾ ਚਾਤਰਾ ਜੀ ਵੀ ਜਾਣਦਾ ਸੀਗਾ ਪਰ ਉਹਨਾਂ ਦੇ ਟਾਈਮ ਦੀ ਥੋੜੀ ਜੀ ਚੇਂਜ ਹੋਣ ਕਰਕੇ ਅੱਜ ਜੇ ਅੱਜ ਜੇ ਆਪਾਂ ਆਏ ਆ ਜਿੱਥੇ ਇੱਥੇ ਜੋ ਉਹਨਾਂ ਦੇ ਉਦੇਸ਼ ਜੋ ਉਹਨਾਂ ਸਾਨੂੰ ਰਸਤਾ ਦਿਖਾਇਆ ਜੋ ਉਹਨਾਂ ਨੇ ਸਾਨੂੰ ਹਿੰਦੁਸਤਾਨ ਦੇ ਵਿੱਚ ਵਿਚਰਨ ਦਾ ਤਰੀਕਾ ਦੱਸਿਆ ਮਾਨਵਤਾ ਦੇ ਵਿੱਚ ਉਹ ਤੇ ਸਾਨੂੰ ਸਾਰਿਆਂ ਨੂੰ ਚੱਲਣਾ ਚਾਹੀਦਾ ਹੈ ਕਿ ਕੁਝ ਆਪਾਂ ਬੜੇ ਮਟੀਰੀਅਲ ਡਿਸਟ੍ਰਿਕਟ ਹੋ ਗਏ ਆ ਤੇ ਜੇ ਭਗਵਾਨ ਦੀ ਕਿਰਪਾ ਦੇ ਨਾਲ ਜਾਂ ਉਹਦੀ ਨਹੀਂ ਸੋਚ ਦੇ ਮੁਤਾਬਕ ਨਹੀਂ ਚੱਲਾਂਗੇ ਅਸੀਂ ਕੱਢ ਦੀ ਤਰੱਕੀ ਨਹੀਂ ਕਰ ਸਕਦੇ ਹਿੰਦੁਸਤਾਨ ਇਸ ਕਰਕੇ ਬਚਾ ਕੇ ਸਾਰੇ ਧਰਮਾਂ ਦੇ ਹਰਮ ਧਰਮ ਚ ਅਸੀਂ ਇੱਕ ਦੂਜੇ ਦਾ ਮਿਲ ਕੇ ਦਿਨ ਮਨਾਉਨੇ ਆਂ ਔਰ ਖਾਸ ਕਰਕੇ ਜਪਾ ਵਿਖੇ ਕੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਤੇ ਭਗਵਾਨ ਰਾਮ ਦਾ ਬਹੁਤ ਵਾਰੀ ਨਾਮ ਆਇਆ ਸਭ ਤੋਂ ਜ਼ਿਆਦਾ ਰਾਮ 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 ਸਿਮਰ ਸੁਖ ਪਾਏਗਾ ਕਿ ਰਾਮ ਨੂੰ ਸਿਮਰ ਸੁਖ ਪਾਏਗਾ ਔਰ ਇਹ ਸਾਨੂੰ ਸਾਰਿਆਂ ਨੂੰ ਇੱਧਰ ਚੱਲਣ ਸਿੱਧ ਔਰ ਮੈਂ ਗੁਰਦਾਸਪੁਰ ਨਵਾਸੀਆਂ ਮबारकबाद ਦੇਣਾ ਕਿ ਜਿੰਨਾ ਇਹਨਾਂ ਦੇ ਦਰਸ ਦੀ ਐਮਐਲਏ ਸਾਹਿਬ ਨੇ ਮੈਨੂੰ ਕਿਹਾ ਸੀ ਕਿ ਪਹੁੰਚਣਾ ਔਰ ਮੈਂ ਪਉਣੀ ਚੜ੍ਹਦੇ ਇਹਨਾਂ ਕੋਲ ਆ ਗਿਆ ਮੈਨੇਜਮੈਂਟ ਵੱਲੋਂ ਥੋੜਾ ਰਾਜ ਯਾਤਰਾ ਲੇਟ ਹੋ ਗਈ ਅਜਰ ਮੈਂ ਵੀ ਨਾਲ ਉਹਨਾਂ ਦੀ ਯਾਤਰਾ ਕਰਨੀ ਸੀ ਨੈਕਸਟ ਟਾਈਮ ਜਿਹੜੀ ਹੈ ਕਿ ਉਹਦੇ ਥਾਵਾਂਗੇ ਗੁਰੂ ਗ੍ਰੰਥ ਸਾਹਿਬ ਨੇ ਤੇ 550 ਸਾਲ ਪਹਿਲਾਂ ਹੀ ਇੱਕ ਇੱਕ ਦੂਜੇ ਦੇ ਪੇਟ ਭਾ ਵੀ ਮਟਾ ਦਿੱਤੇ ਉਹਦੇ ਹਰ ਨੇ ਉਹਦੇ ਚ ਪਕਾ ਦੀ ਤੇ ਗੁਰੂਆਂ ਦੀ ਬਾਣੀ ਉਹਦੇ ਚ ਦਰਜ ਹੈ ਇਸ ਕਰਕੇ ਪੰਜਾਬ ਦੇ ਵਿੱਚ ਤੇ ਵੈਸੇ ਹੀ ਇੱਕ ਦੂਜੇ ਨਾਲ ਬਹੁਤ ਪਿਆਰ ਹੈ ਕਿਉਂਕਿ ਦੂਸਰੀ ਗੱਲ ਹੈ ਦੇਖੋ ਆ ਮੈਂ ਕਿਹਾ ਕਿ ਮੈਂ ਖੁਸ਼ਕਿਸਮਤ ਹਾਂ ਕਿ ਪਿਛਲੇ ਕਈ ਸਾਲਾਂ ਤੋਂ ਭਗਵਾਨ ਜਗਨਨਾਥ ਜੀ ਦੀ ਯਾਤਰਾ ਜੋ ਗੁਰਦਾਸਪੁਰ ਚ ਨਿਕਲਦੀ ਆ ਉੱਚ ਆਉਣ ਦਾ ਮੌਕਾ ਮਿਲਦਾ ਆ ਔਰ ਆ ਮੈਨੂੰ ਯਾਦ ਆ ਕਿ ਪਿਛਲੀ ਵਾਰ ਜਦੋਂ ਪਿਛਲੇ ਤੋਂ ਪਿਛਲੇ ਸਾਲ ਦੀ ਗਵਰਨਮੈਂਟ ਦੀ ਗੱਲ ਆ ਆਪਣੀ ਜਦੋਂ ਕਾਂਗਰਸ ਦੀ ਸਰਕਾਰ ਸੀ ਰੰਧਾਵਾ ਸਾਹਿਬ ਮੰਤਰੀ ਸੀ ਹੈਲੋ ਤੇ ਉਦੋਂ ਰੰਧਾਵਾ ਸਾਹਿਬ ਨੂੰ ਮੈਂ ਰੰਧਾਵਾ ਸਾਹਿਬ ਨੂੰ ਉਦੋਂ ਵੀ ਇਨਵਾਈਟ ਕੀਤਾ ਸੀ ਤੇ ਉਦੋਂ ਰੰਧਾਵਾ ਸਾਹਿਬ ਨੇ ਪੈਦਲ ਨਾਲ ਯਾਤਰਾ ਕੀਤੀ ਸੀ ਸ਼ਹਿਰ ਦੇ ਵਿੱਚ ਜੀ ਅੱਜ ਵੀ ਉਹਨਾਂ ਦਾ ਪੂਰਾ ਮੂਡ ਸੀਗਾ ਵੀ 1 ਘੰਟਾ ਡੇਢ ਘੰਟਾ ਮੈਂ ਪੈਦਲ ਚੱਲਣਾ ਨਾਲ ਤੇ ਟਾਈਮ ਮੈਨੂੰ 4 ਵਜੇ ਦਾ ਦਿੱਤਾ ਗਿਆ ਸੀਗਾ ਤੇ ਪੌਣੇ 4 ਰੰਧਾਵਾ ਸਾਹਿਬ ਆ ਗਏ ਤੇ ਪਰ ਯਾਤਰਾ ਥੋੜਾ ਲੇਟ ਹੋ ਗਈ ਤੇ ਇਸ ਕਰਕੇ ਰੰਧਾਵਾ ਸਾਹਿਬ ਫਿਰ ਮੰਦਰ ਨਤਮਸਤਕ ਹੋ ਕੇ ਸੰਤਾਂ ਦੇ ਦਰਸ਼ਨ ਕਰਕੇ ਤੇ ਆਪਣੀ ਹਾਜ਼ਰੀ ਜਿਹੜੀ ਦਰਜ ਕਰਕੇ ਗਏ ਆ ਅਗਲੀ ਵਾਰ ਉਹ ਨਾਲ ਵੀ ਚੱਲਣਗੇ ਸੋ ਉਹਨਾਂ ਨੂੰ ਉਸੇ ਡਰਾਈਵ ਸਹਾਰ ਨਾਲ ਟਾਈਮ ਦਿੱਤਾ ਜਾਊਗਾ ਸੋ ਮੈਂ ਤੇ ਇਹ ਸਮਝਦਾ ਕਿ ਮੈਂ ਮੇਰੇ ਤੇ ਬੜੀ ਕਿਰਪਾ ਵਾ ਪ੍ਰਮਾਤਮਾ ਦੀ ਕਈ ਸਾਲਾਂ ਤੋਂ ਲਗਾਤਾਰ ਨੰਗੇ ਪੈਰੀ ਚੱਲਣ ਦਾ ਮੌਕਾ ਮਿਲਦਾ ਆਪੇ ਪ੍ਰਮਾਤਮਾ ਮੈਨੂੰ ਬਲ ਬਖਸ਼ਦਾ ਚਾਹੇ ਗਰਮੀ ਹੋਵੇ ਚਾਹੇ ਸਿਆਲ ਹੋਵੇ ਚਾਹੇ ਜੋ ਮਰਜ਼ੀ ਹੋਵੇ ਪਰ ਜਿਨਾਚਰ ਹਿੰਮਤ ਪਰਮਾਤਮਾ ਦੇਣ ਵਾਲਾ ਉਹ ਦਿੰਦਾ ਆ ਤੇ ਚਲਦੇ ਰਹੀਦਾ ਸੋ ਸਭ ਤੋਂ ਵੱਡੀ ਗੱਲ ਆ ਕਿ ਇਹ ਜਿਹੜੇ ਧਾਰਮਿਕ ਪ੍ਰੋਗਰਾਮ ਆ ਇਹ ਸਾਨੂੰ ਇੱਕ ਕੜੀ 'ਚ ਪਰੋਂਦੇ ਨੇ ਸਭ ਧਰਮਾਂ ਤੋਂ ਉੱਪਰ ਉੱਟ ਕੇ ਇੱਕ ਉੱਚਾ ਧਰਮ ਆ ਇਨਸਾਨੀਅਤ ਉਹ ਇਨਸਾਨ ਐਸ ਵੇਲੇ ਹਰ ਧਰਮ ਦੇ ਇੱਥੇ ਇਕੱਠੇ ਨੇ ਤੇ ਇਕੱਠੇ ਹੋ ਕੇ ਅਸੀਂ ਇਹ ਯਾਤਰਾ ਸ਼ਹਿਰ ਦੀ ਪ੍ਰਕਰਮਾ ਕਰਦੇ ਆ ਤੇ ਪਰਮਾਤਮਾ ਕੀ ਅਰਦਾਸ ਕਰਦੇ ਆ ਕਿ ਜਿੰਨੇ ਵੀ ਪ੍ਰਬੰਧਕ ਨੇ ਇਹਨਾਂ ਨੂੰ ਪਰਮਾਤਮਾ ਉਦੋਂ ਬਖਸ਼ੇ ਤੇ ਇਹ ਪ੍ਰੋਗਰਾਮ ਚੱਲਦੇ ਰਹਿਣ ਦੇਖੋ ਮੈਂ ਪਹਿਲਾਂ ਹੀ ਕਿਹਾ ਕਿ ਇਹ ਉਹ ਚੀਜ਼ ਹੈ ਜਿਹੜੀ ਤੁਸੀਂ ਕੋਟ ਨਹੀਂ ਕਰ ਸਕਦੇ ਪ੍ਰਮਾਤਮਾ ਜੇ ਦੇ ਤੁਸੀਂ ਦਰਸ਼ਨ ਕਰਨ ਆਏ ਹੋ ਪ੍ਰਮਾਤਮਾ ਜੇ ਪ੍ਰਕਰਮਾ ਕਰਨ ਆਏ ਹੋ ਯੂ ਕੈਨੋਟ ਕੋਟ ਇਹ ਬਾਲੂ ਨੇ ਬਖਸ਼ਣਾ ਕਿੰਨਾ ਚਿਰ ਹੁਕਮ ਨਾਲ ਚੱਲਣ ਦਾ ਕਿੰਨਾ ਚਿਰ ਤੁਸੀਂ ਮੱਥਾ ਟੇਕਣਾ ਇਹ ਸਾਰਾ ਉਹ ਸਮਾਂ ਨਿਸ਼ਚਿਤਤਾ ਹਰ ਚੀਜ਼ ਦਾ ਸੋ ਇਹਦੇ ਵਿੱਚ ਅਸੀਂ ਕੁਝ ਵੀ ਕੋਟ ਨਹੀਂ ਕਰ ਸਕਦੇ ਸਾਬ ਉਹਦੇ ਛਤਰੀ ਥੱਲੇ ਆਸੀਂ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਇਹੀ ਕਾਂਗਾ ਕਿ ਜ਼ਿੰਦਗੀ ਬੜੀ ਛੋਟੀ ਹੈ ਇਸ ਛੋਟੀ ਜ਼ਿੰਦਗੀ ਦੇ ਵਿੱਚ ਸਾਰੇ ਆਪਣੇ ਅੰਦਰ ਜਿਹੜੀ ਇਨਸਾਨੀਅਤ ਉਹ ਜਗਾ ਕੇ ਰੱਖੀਏ ਇੱਕ ਦੂਸਰੇ ਦੇ ਨਾਲ ਪਿਆਰ ਨਾਲ ਰਹੀਏ ਪਿਆਰ ਨਾਲ ਰਹਿ ਕੇ ਜਿੱਥੇ ਕਿਸੇ ਦੀ ਮਦਦ ਕਰ ਸਕਨੇ ਆ ਮਦਦ ਕਰੀਏ ਕਿਉਂਕਿ ਪ੍ਰਮਾਤਮਾ ਜੇ ਕਿਸੇ ਦੀ ਜੇਬ 'ਚ 4 ਪੈਸੇ ਦਿੰਦਾ ਤੇ ਉਹਦਾ ਮਕਸਦ ਹੀ ਇਹ ਆ ਕਿ ਤੁਸੀਂ ਉਹਨੂੰ ਵੰਡ ਕੇ ਲੋਕਾਂ ਦੀ ਮਦਦ ਕਰੋ ਤੇ ਜੇ ਅੱਜ ਅਸੀਂ ਇੱਥੇ ਅੱਜ ਭਗਵਾਨ ਜਗਨਨਾਥ ਯਾਤਰਾ 'ਚ ਪਹੁੰਚੇ ਆ ਮੰਦਰ ਮੱਥਾ ਟੇਕ ਰਹੇ ਆ ਨਤਮਸਤਕ ਸੰਗਤਾਂ 'ਚ ਹੋ ਰਹੇ ਆ ਉਹਦੇ 'ਚ ਇੱਕੋ ਹੀ ਸਿੱਖਿਆ ਕਿ ਜੇ ਰੱਬ ਨੇ ਤੁਹਾਨੂੰ ਕਿਸੇ ਨੂੰ ਕੁਝ ਦਿੱਤਾ ਉਹਨੂੰ ਵੰਡ ਕੇ ਲੋਕਾਂ ਦੇ ਵਿੱਚ ਮਦਦਗਾਰ ਦੀ ਮਦਦ ਕਰੋ ਤੁਹਾਡੀ ਹਾਜ਼ਰੀ ਘਰ ਬੈਠੇ ਰਹੋ ਤਾਂ ਵੀ ਪ੍ਰਮਾਤਮਾ ਦੇ ਘਰ ਲੱਗੂਗੀ ਤੇ ਜੇ ਮੱਥਾ ਟੇਕ ਕੇ ਤੇ ਗੱਲ ਲੁੱਟਣ ਦੀ ਕਰਨੀ ਹਾਜ਼ਰੀ ਕਦੇ ਨਹੀਂ ਲੱਗਦੀ ਸੋ ਮੇਰੀ ਇਹੋ ਹੀ ਲੋਕਾਂ ਨੂੰ ਪ੍ਰਾਰਥਨਾ ਹੈ ਆਂਡ ਗਵਾਂਡ ਆਪਣੇ ਕੱਬੇ ਸੱਜੇ ਕੋਈ ਨੀੜੀ ਹੈ ਤੇ ਉਹਦੀ ਮਦਦ ਕਰਨੀ ਸਿੱਖੀਏ ਤੇ ਆਪੇ ਹੀ ਸੋਹਣਾ ਸਮਾਜ ਸਿਰਜਿਆ ਜਾਵੇ ਮੈਂ ਪੂਰੇ ਸ਼ਹਿਰ ਵਾਸੀਆਂ ਦਾ ਇਕੱਠ ਹੋ ਕੇ ਪੂਰੇ ਸ਼ਹਿਰ ਵਾਸੀਆਂ ਦਾ ਉਤਸ਼ਾਹ ਦੇ ਕੇ ਅੱਜ ਮੈਨੂੰ ਬਹੁਤ ਹੀ ਆਨੰਦ ਹੋ ਰਿਹਾ ਹੈ अब ये बात हमारे ऊपर गुरु जी को पता चलेगी मुझे मुझे बहुत स्ट्रॉन्ग आशा है कि उन्हें भी आनंद की अनुभूति होगी भगवान की दास्ता है अनुपम नाम है क्या कहना चाहेंगे तो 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 में सभी राजनीतिक पार्टियों के लोग एक जगह इकट्ठे हुए हैं बहुत ही अच्छी बात है क्योंकि अल्टीमेटली चाहे कोई भी राजनीतिक पार्टी हो या कोई राजनीतिक पार्टी ना हो कोई सामाजिक संस्था हो कोई साधारण व्यक्ति हो अल्टीमेटली सभी भगवान के दास हैं ਔਰ ਜੇ ਭਗਵਾਨ ਦੀ ਦਾਸਤਾ ਕੇ ਲਿਏ ਭਗਵਾਨ ਦੀ ਸੇਵਾ ਕੇ ਲਿਏ ਕੋਈ ਵੀ ਉਪਸਥਿਤ ਹੋਤਾ ਹੈ ਤਾਂ ਉਸਕਾ ਸਵਾਗਤ ਹੈ। ਤੁਹਾਡਾ ਉਤਸ਼ਾਹ ਦੇਖ ਕੇ ਮਾਰੇ ਹਿਰਦੇ ਨੇ ਬਹੁਤ ਉਤਸ਼ਾਹ ਔਰ ਬੇ ਉਤਸ਼ਾਹ ਵੱਧ ਗਿਆ। ਅੱਜ ਖੁਸ਼ੀ ਦਾ ਮਕਾਬ ਹੈ ਕਿ ਸਾਡੇ ਸ਼ਹਿਰ ਦੇ ਵਿੱਚ ਸ੍ਰੀ ਜਗਨਨਾਥ ਜੀ ਦੀ ਸਾਥ ਯਾਤਰਾ ਜਿਹੜੀ ਆ ਅੱਜ ਉਹ ਕੱਢੀ ਜਾ ਰਹੀ ਆ। ਸੋ ਮੈਂ ਸਮਝਦਾ ਵੀ ਇਸ ਯਾਤਰਾ ਦੇ ਨਾਲ ਸਾਰੇ ਇਲਾਕੇ ਦਾ ਮਾਹੌਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ ਔਰ ਇਹ ਜਿਹੜੀ ਯਾਤਰਾ ਹਰ ਸਾਲ ਇਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਆਰਗੇਨਾਈਜ਼ ਕੀਤਾ ਜਾਂਦਾ ਔਰ ਮੈਂ ਸਾਰੇ ਆਰਗੇਨਾਈਜ਼ਰਸ ਨੂੰ ਇਲਾਕੇ ਵੱਲੋਂ ਧੰਨਵਾਦ ਕਰਦਾ ਮੁਬਾਰਕ ਦਿਨਾ ਵੀ ਜਿਹੜੇ ਸ਼ਹਿਰ ਦੇ ਵਿੱਚ ਜੀ ਜਨਨਾਥ ਜੀ ਦੀ ਯਾਤਰਾ ਆਪਣਾ ਨੂੰ ਚਲਾ ਕੇ ਲੋਕਾਂ ਨੂੰ ਉਹਨਾਂ ਦੇ ਦਰਸ਼ਨ ਕਰਾਉਂਦੇ ਨੇ ਉਹਨਾਂ ਦੀ ਸੋਚ ਦੇ ਨਾਲ ਜੋੜਦੇ ਨੇ ਔਰ ਮੈਂ ਸਮਝਦਾ ਕਿ ਜੇਸ ਵਕਤ ਰੋਹਾਨੀਅਤ ਦੀ ਗੱਲ ਹੋਵੇ ਤੇ ਸਾਡੀਆਂ ਜ਼ਿੰਦਗੀਆਂ ਦੇ ਵਿੱਚ ਇੱਕ ਪੋਜ਼ਿਟਿਵ ਵਾਈਬਸ ਜਿਹੜੀਆਂ ਨੇ ਉਹ ਹੁੰਦੀਆਂ ਨੇ ਤੇ ਬਹੁਤ ਚੰਗਾ ਲੱਗਦਾ ਆ ਜਿਹੜਾ ਸਾਡਾ ਸਾਰਾ ਮਾਹੌਲ ਆ ਉਹ ਬਿਲਕੁਲ ਇੱਕ ਰੋਹਾਨੀਅਤ ਦੇ ਨਾਲ ਰੰਗਿਆ ਜਾਊਗਾ ਔਰ ਮੈਂ ਆਪਣੇ ਆਪ ਨੂੰ ਬੜਾ ਖੁਸ਼ਕਿਸਮਤ ਸਮਝਦਾ ਕਿ ਪਰਮੇਸ਼ਰ ਮੌਕਾ ਦਿੰਦਾ ਇਹ ਇਸ ਯਾਤਰਾ ਦੇ ਵਿੱਚ ਨਾਲ ਚੱਲਣ ਦਾ ਸੋ ਪਰਮੇਸ਼ਰ ਕਿਰਪਾ ਕਰੇ ਮੇਰੇ ਇਲਾਕੇ ਦੇ ਉੱਪਰ ਭਗਵਾਨ ਸ੍ਰੀ ਜਗਨਨਾਥ ਜੀ ਦੀ ਅਪਾਰ ਕਿਰਪਾ ਜਿਹੜੀ ਆ ਉਹ ਬਣੀ ਰਵੇ ਮੇਰੇ ਇਲਾਕੇ ਦੇ ਲੋਕ ਖੁਸ਼ ਔਰ ਖੁਸ਼ਹਾਲ ਹੋਣ ਉਹਨਾਂ ਦੀ ਹਰ ਬਰਨੋ ਕਾਮਨਾ ਪੂਰੀਆ ਹੋਣ ਚੰਗੀਆਂ ਸੇਤਾ ਹੋਣ ਲੰਬੀ ਉਮਰ ਹੋਣ ਸੱਧ ਭਾਵਨਾ ਔਰ ਪਿਆਰ ਆਪਸੀ ਪਾਈਚਾਰਾ ਬਣਾ ਕੇ ਆਪਾਂ ਇੱਕ ਚੰਗੇ ਸੁਭਾਜ ਦੀ ਸਿਰਜਣਾ ਕਰੀਏ